ਜਿਹੜੀ ਸੱਚ ਸਾਹਮਣੇ ਆਇਆ, ਉਹ ਬਹੁਤ ਦਰਦਨਾਕ ਹੈ। ਕੁੜੀ ਰੁਪਿੰਦਰ ਕੌਰ, ਵਿਆਹ ਹੋਇਆ ਸੀ, ਸੋਹਣਾ ਸੁਨੱਖਾ ਪਤੀ ਸੀ, ਹਸਬੈਂਡ ਸੀ, ਵਧੀਆ ਜਿਉਂਦੇ ਸੀ। ਸੋਸ਼ਲ ਮੀਡੀਆ ਤੇ ਉਹ ਜੁੜ ਗਈ ਕਿਸੇ ਹੋਰ ਮੁੰਡੇ ਨਾਲ। ਇਹ ਸੋਸ਼ਲ ਮੀਡੀਆ ਵੀ ਵੱਡੀ ਤਬਾਹੀ ਦਾ ਕਾਰਨ ਇਸ ਟਾਈਮ ਬਣ ਰਿਹਾ। ਤੇ ਇਹ ਜਿਹੜਾ ਸੋਸ਼ਲ ਮੀਡੀਆ ਰਾਹੀਂ ਜੁੜੇ ਦੋਸਤਾਨੇ ਹੁੰਦੇ ਨੇ, ਇਹ ਪੁਆੜੇ ਬਹੁਤ ਪਾਉਂਦੇ ਨੇ। ਉਹ ਮੁੰਡਾ ਕੈਨੇਡਾ ਤੋਂ, ਉਹ ਪਤਨੀ ਡਿਪੋਰਟ ਹੋ ਕੇ ਰੁਪਿੰਦਰ ਕੌਰ ਇੱਥੇ ਪਹਿਲਾਂ ਆ ਗਈ ਸੀ, ਤੇ ਦੂਜਾ ਜਿਹੜਾ ਮੁੰਡਾ ਜਿਹਦੀ ਉਹਦੇ ਨਾਲ ਵਿਆਹ ਤੋਂ ਬਾਅਦ ਅੱਟੀ ਸੱਟੀ ਬਣੀ, ਉਹ ਵੀ ਪਿੱਛੇ ਆ ਗਿਆ, ਤੇ ਬਾਅਦ ਚ ਫਿਰ ਉਹ ਜਿਹੜਾ ਘਰ ਵਾਲਾ ਉਸ ਲੜਕੀ ਦਾ, ਉਹ ਵੀ ਆ ਗਿਆ। ਹੁਣ ਰਾਤ ਨੂੰ ਇੱਕ ਦਿਨ ਉਹਦਾ ਪਤੀ, ਉਹ ਸਾਰੇ ਕੋਠੀ 'ਚ ਸੁੱਤੇ ਪਏ, ਉਹਨੇ ਕੁੜੀ ਨੇ ਬੁਲਾ ਲਿਆ ਆਪਦੇ ਉਹਨੂੰ ਬੇਲੀ ਨੂੰ। ਉਹ ਰਾਤ ਨੂੰ ਆ ਗਿਆ। ਆ ਗਿਆ ਤਾਂ ਪੁਲਿਸ ਕਹਿੰਦੀ ਹੈ ਵੀ ਇਹ ਜਿਹੜਾ ਸੀ ਉਹਦਾ ਹਸਬੈਂਡ, ਇਹ ਉੱਠ ਪਿਆ, ਪਤੀ ਉਹਦਾ ਉੱਠ ਪਿਆ। ਉਹਨੇ ਜਦ ਵੇਖ ਲਿਆ, ਜਦ ਉਹਨੇ ਵੇਖ ਲਿਆ ਤਾਂ ਫਿਰ ਇਹਨਾਂ ਨੇ ਉੱਥੇ ਝਗੜਾ ਹੋਇਆ, ਇਹਨਾਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹਨੂੰ ਮਾਰਤਾ। ਤੇ ਜਦੋਂ ਮਾਰ ਦਿੱਤਾ ਤਾਂ ਫਿਰ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਵੇਖੋ ਜੀ ਸਾਡੇ ਘਰ ਤੇ ਉਹ ਮੁੰਡਾ ਤਾਂ ਨਿਕਲ ਗਿਆ ਜਿਹੜਾ ਬੇਲੀ ਆਇਆ ਸੀ। ਕੁੜੀ ਨੇ ਇਹ ਬਣਾਇਆ, ਪੁਲਿਸ ਕਹਿੰਦੀ ਹੈ ਸਭ ਤੋਂ ਪਹਿਲਾਂ ਤਾਂ ਸਾਨੂੰ ਕਹਿੰਦੇ, ਕੁੜੀ ਕਹਿੰਦੀ ਵੀ ਚੋਰ ਆਏ ਸੀ, ਲੁਟੇਰੇ ਆਏ ਸੀ, ਸਮਾਨ ਵੀ ਲੁੱਟਿਆ ਉਹਨਾਂ ਨੇ ਤੇ ਇਹਨੂੰ ਵੀ ਮਾਰ ਗਏ। ਪਰ ਪੁਲਿਸ ਕਹਿੰਦੀ ਵੀ ਜਿੰਨੀਆਂ ਉੱਚੀਆਂ ਕੰਧਾਂ ਨੇ, ਜਿੰਨਾ ਦਰਵਾਜ਼ਾ ਸਟਰੋਂਗ ਸੀ, ਕੋਈ ਉੱਥੇ ਨਿਸ਼ਾਨ ਨਾ ਮਿਲਣ ਵੀ ਉਹ ਲੁਟੇਰੇ ਕੰਧ ਟੱਪ ਕੇ ਕਿੱਥੋਂ ਆਏ, ਕਿੱਥੋਂ ਛਾਲ ਮਾਰੀ, ਕੀ ਕੀਤਾ। ਅੰਦਰ ਫਿਰ ਲੌਕ ਸੀਗੇ, ਉਹ ਲੌਕ ਤੋੜ ਕੇ ਆਏ ਕਿ ਖੋਲ੍ਹ ਕੇ ਆਏ, ਉਹਦਾ ਫਿਰ ਨਾ ਕੋਈ ਸੁਰਾਗ। ਕੁੜੀ ਆਪਣੇ ਕਹਿੰਦੇ ਬਿਆਨ ਬਾਰ-ਬਾਰ ਬਦਲ ਰਹੀ ਸੀ, ਜਿਹਦੇ ਤੋਂ ਸਾਨੂੰ ਹੋ ਗਿਆ ਸ਼ੱਕ। ਤੇ ਜਦੋਂ ਫਿਰ ਉਹਨੂੰ ਪੁਲਿਸ ਵਾਲਿਆਂ ਨੇ ਕੁੜੀ ਨੂੰ ਬਾਰ-ਬਾਰ ਪੁੱਛਿਆ ਤਾਂ ਫਿਰ ਉਹ ਸਭ ਕੁਝ ਮੰਨੀ। ਫਿਰ ਜੋ ਸੱਚ ਸਾਹਮਣੇ ਆਇਆ, ਉਹਨੇ ਸਾਰਿਆਂ ਦੇ ਹੋਸ਼ ਉਡਾਏ ਨੇ। ਸੱਚੀ ਮੁੱਚੀ ਉਹ ਇੱਕ ਸਨਸਨੀਖੇਜ ਵਾਰਦਾਤ ਹੈ। ਪੰਜਾਬ 'ਚ ਇਹ ਕੀ ਚੱਲ ਰਿਹਾ ਹੈ, ਕੀ ਵਾਪਰ ਰਿਹਾ, ਇਹ ਇਹ ਸੋਚਣ ਵਾਲਾ ਮਾਮਲਾ ਹੈ।